ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਲੋ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਨੂਰਪੁਰ, ਜ਼ਿਲ੍ਹਾ ਰੋਪੜ ਦੇ ਵਿੱਚ, ਬੋਰ ਦੇ ਵਿੱਚ ਮਾਰਨ ਕੈਮਰਾ। ਬੋਰ ਦੇ ਵਿੱਚ ਪ੍ਰੋਬਲਮ ਇਹ ਆਈ ਹੈ ਜੀ ਕਿ ਇੱਥੇ ਇਹ ਬੋਰ ਦੇ ਵਿੱਚ, ਇਹ ਬੋਰ ਆ ਜਿਹੜਾ, ਉਹ ਪਾਣੀ ਪੂਰਾ ਕਰ ਨਹੀਂ ਰਿਹਾ ਹੈਗਾ। ਬੋਰ ਪੂਰਾ ਪਾਣੀ ਪੂਰਾ ਕਰ ਨਹੀਂ ਰਿਹਾ ਹੈਗਾ ਤੇ ਹੁਣ ਆਪਾਂ ਕੈਮਰਾ ਮਾਰ ਕੇ ਚੈੱਕ ਕਰਾਂਗੇ ਵੀ ਬੋਰ ਦੇ ਵਿੱਚ ਕੀ ਪ੍ਰੋਬਲਮ ਆ, ਤੇ ਕੈਮਰਾ ਮਾਰ ਕੇ ਫਿਰ ਆਪਾਂ ਮਿਸਤਰੀ ਤੋਂ ਪੁੱਛਾਂਗੇ ਵੀ ਇਹਦਾ ਸੋਲੂਸ਼ਨ ਕੀ ਨਿਕਲੂਗਾ। ਆ ਰਿਹਾ ਜੀ ਉਹ ਬੋਰ ਜਿਹਦੇ ਵਿੱਚ ਆਪਾਂ ਕੈਮਰਾ ਮਾਰਨ ਆਏ ਹੈਗੇ। ਆ ਬੋਰ ਆ ਜੀ।
ਵਾਹ ਬਈ, ਆ ਬਈ ਜਵਾਨਾ, ਕਿੱਦਾਂ ਹਾਲ ਹੈ? ਹੋਰ?
ਸਤਿ ਸ਼੍ਰੀ ਅਕਾਲ ਮਿਸਤਰੀ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਪਿੰਡ ਨੂਰਪੁਰ ਆਏ ਸੀਗੇ ਬੋਰ ਦੇਖਣੀ, ਕੀ ਪ੍ਰੋਬਲਮ ਹੈ ਬੋਰ ਦੇ ਵਿੱਚ ਜੀ?
ਇਹ ਅੱਜ ਪਿੰਡ ਹੈ ਨੂਰਪੁਰ।
ਹਾਂਜੀ।
ਜੀ, ਬੋਰ ਚੈੱਕ ਕਰਨ, ਜ਼ਿਲ੍ਹਾ ਤਹਿਸੀਲ ਆਨੰਦਪੁਰ ਸਾਹਿਬ।
ਰੋਪੜ ਜੀ,
ਇਹ ਬੋਰ 'ਚ ਪਾਣੀ ਦੀ ਕਮੀ ਹੈ, ਪਾਣੀ ਪੂਰਾ ਨਹੀਂ ਹੋ ਰਿਹਾ, ਪਾਣੀ ਝੂਟੇ ਮਾਰਦੀ ਰਹਿੰਦੀ ਮੋਟਰ। 12.5 ਦੀ ਮੋਟਰ ਆ, 2 ਕੁ ਇੰਚੀ ਤਕਰੀਬਨ ਪਾਣੀ ਹੈ ਇਹਦਾ।
ਠੀਕ ਹੈ ਜੀ।
ਇਹ ਵੀ ਤਾਂ ਆਪਾਂ ਨੇ ਦੇਖਣਾ ਤੇ ਕੀ ਫਾਲਟ ਹੈ ਇਹਦੇ ਵਿੱਚ, ਬੋਰ ਵੀ ਇਹਦੇ ਫੈਂਟਰ ਵਾਦ ਨੇ, ਜੋ ਵੀ ਹੈਗਾ ਉਸ ਹਿਸਾਬ ਤੇ ਆਪਾਂ ਨੇ ਆਧਾਰ ਤੇ ਇਹਦਾ ਹੱਲ ਕਰਨਾ ਹੈ।
ਠੀਕ ਹੈ ਜੀ।
ਧੰਨਵਾਦ ਜੀ।
ਲਓ ਜੀ, ਇੱਧਰ ਆਪਣੀ ਹੁਣ ਟੀਮ ਦਿਖਾਉਣੇ ਆਗੇ।
ਪਿੱਛੇ ਰੱਖੋ, ਪਿੱਛੇ ਬੱਚੇ ਨੂੰ।
ਬਾਈ ਬਣ ਕੇ ਬੋਰ 'ਚ ਨਾ ਕੁਛ ਸੁੱਟ ਦਿਓ ਜੀ। ਲਓ ਜੀ, ਕੈਮਰਾ ਆਪਣਾ ਰੈਡੀ ਆ। ਲੈ ਛੱਡ ਵੀ ਉਹ ਬੋਰ 'ਚ।
ਕਰਦੇ ਬਈ। ਤਾਰ ਨੂੰ ਮੁੱਧੀ ਕਰਦੀ ਚੰਗਾ, ਡੇੜ ਕੇ।
ਕਿੰਨੀ ਦੇਰ ਤੀ?
ਬਸ ਬਹੁਤ ਆਇਆ ਉਸ ਮਿੱਤਰ, ਬਸ ਬਹੁਤ ਆਇਆ।
350 ਨਹੀਂ ਕਰਨੀ। ਚੱਲ।
ਇਧਰ ਕੱਢੀ ਆ।
10 ਇੰਚੀ, ਚੱਲ। ਦੋ ਮਸ਼ੀਨਾਂ ਲਾ ਦੇ ਚੁੱਪ ਕਰਕੇ।
ਮੈਂ ਜਿਹੜੇ ਵਿੱਚ ਡਿੱਗੇ ਡੁੱਗੇ ਨਿਆਣੇ, ਉਹਨਾਂ ਨੇ ਬਣਾ ਦਿੱਤੀ। ਹਾਂ, ਹਾਂ। ਬੋਰਵੈਲ ਜਿਹੜੇ ਡਿੱਗੇ।
ਸਹੀ ਗੱਲ। ਮੁੱਧੀ ਕਰ ਤਾਰ ਯਾਰ ਸਾਰੀ।
ਤਾਰ ਉਲਟੀ ਕਰ ਲੈ ਚੱਕ ਪੁੱਤ, ਉਲਟੀ ਕਰ ਲੈ, ਤੂੰ ਸੌਖਾ ਰਹਿਣਾ ਤਾਂ ਚੱਕ ਸਾਰੀ।
ਜਾਣ ਹੋਈ ਤਾਰ।
ਲੈਣੀ।
ਕੋਈ ਨਹੀਂ।
ਹਜੇ ਕਿੱਥੇ ਪੁੱਜ ਗਿਆ?
ਪਾਣੀ ਕਿੱਥੇ ਦਿਖ ਗਿਆ? ਝਰੀਟਾਂ ਝਰੂਟਾਂ ਦਿਖਦੀਆਂ ਜਿਹੜੇ ਆਲੇ ਦੁਆਲੇ ਵੱਜੀਆਂ।
ਆਹ ਪੈਪ।
ਹਾਂ, ਪੈਪ ਦਾ ਆਲੇ ਦੁਆਲੇ ਝਰੀਟਾਂ।
ਆ ਸਾਕਟ ਹੈ ਜਿਹੜੀ ਵੀ।
ਇਹਦੀ ਐਂਡੋਸਕੋਪੀ ਹੈ।
ਮੋਟਰ ਕੱਲ੍ਹ ਕੱਢੀ ਤੀ, ਅੱਜ ਕੱਢੀ ਤੜਕੇ?
ਹੁਣੇ ਕੱਢੀ ਜੀ, ਹੋਰ 2 ਘੰਟੇ।
ਪਾਣੀ ਤਾਂ ਨਹੀਂ ਪਾਇਆ ਇਹ ਚ?
ਹੈਂ?
ਪਾਣੀ ਹੈਗਾ ਉਰੇ ਸੁੱਟ ਲੈ ਹੋਰ ਜੇ ਸੁੱਟਣਾ ਪਵੇ ਚ।
ਛੱਡਣਾ ਵਿੱਚ ਤਾਂ ਨਾ ਯਾਰ, ਪਾਣੀ ਟੂਟੀਆਂ ਦਾ ਹੀ ਹੈ ਫਿਰ। ਹੁਣ ਤਾਂ ਉਹ ਵੀ ਬੰਦੇ ਹੋਣੇ ਆ।
ਹਾਂ। ਖੇਲ ਚ ਥੋੜ੍ਹਾ ਬਹੁਤ ਹੋਣਾ। ਉਹ ਦਿਖਿਆ ਪਾਣੀ ਹੁਣ ਮਾੜਾ ਜਿਹਾ।
ਤਾਰਾ ਜਿਹਾ।
ਹਾਂ।
30 ਸਾਕਟ ਆ ਗਈ ਨਾ, ਉਹੀ ਹੈ।
ਨਹੀਂ। ਪਾਣੀ ਨਹੀਂ ਹੈ, ਉਹ ਹੋਰ ਹੀ ਦਿਖਿਆ।
ਨਾ, ਨਾ, ਨਾ। ਸ਼ਿਕਾਰਾ ਉੱਥੇ ਨਹੀਂ ਪੈਂਦਾ।
ਆ ਗਿਆ ਪਾਣੀ।
ਬੜੀ ਉੱਠਣ ਲੱਗ ਪੈਣੀ ਇਹ ਚੀਜ਼ਾਂ, ਪਾਣੀ ਵੱਜਣਾ। ਹਾਂ।
ਉਹ ਦੇਖ।
100 ਦੇ ਉੱਪਰ ਹੀ ਆ ਜਾ ਕੇ ਕਿਤੇ।
ਹਾਂ। 100 ਤੇ ਗਾਹਾਂ ਹੀ ਹੈ ਜੀ ਪਾਣੀ।
ਕਿੰਨਾ ਹੋ ਗਿਆ ਦੇਖੀਂ?
ਕਿੰਨਾ ਹੋ ਗਿਆ ਬਾਈ?
98 ਹੋ ਗਿਆ।
98।
ਫਿਲਟਰ ਆਇਆ ਜੀ ਕੋਈ?
ਚੱਲ ਜਾਣ ਦੇ।
ਚਲਾ ਗਿਆ ਪਾਣੀ ਚ?
ਹਾਂ।
ਪਾਣੀ ਚ।
100 ਦੇ ਬਾਅਦ 100 ਪਰ ਹੈ। ਅਜੇ ਨਹੀਂ ਗਿਆ ਪਾਣੀ ਚ।
ਵਗ ਗਿਆ ਜੀ,
ਵਗ ਗਿਆ ਜੀ, ਵਗ ਗਿਆ ਪਾਣੀ ਚ।
ਪਾਣੀ ਚ, ਹਾਂ।
98 ਦੇ ਗਾਹਾਂ ਪਾਣੀ ਪੈਂਦਾ। ਹੈਂ? 98 ਦੇ ਗਾਹਾਂ।
ਪਾਣੀ ਤਾਂ ਬਥੇਰਾ ਸਾਲਾ। ਪਾਣੀ ਤਾਂ ਜਦ ਅੰਦਰ ਨੂੰ, ਵਿੱਚ ਨੂੰ ਖਿੱਚਦਾ ਨਹੀਂ ਨਾ ਹੈ ਪਾਣੀ।
ਖਿੱਚਦਾ ਜੀ ਪਾਣੀ, ਆਲੇ ਦੁਆਲੇ ਖੜਾ ਹੀ ਹੈ।
ਆਲੇ ਦੁਆਲੇ ਪਾਣੀ, ਲੈਵਲ ਬਥੇਰਾ ਪਾਣੀ ਦਾ ਸਾਲਾ 100 ਫੁੱਟ ਤੇ ਆ। ਤੇ ਵੀ ਸਾਲੀ ਤੋੜ ਦਿੰਦੀ ਆ, ਦੇਖ ਲੈ ਮੋਟਰ ਦਾ ਪਾਣੀ।
ਉਹ ਪੂਰਾ ਜਿਹੜੇ ਉਹ ਹੋਏ ਨਾ ਚੋਕ, ਥੋੜ੍ਹਾ ਥੋੜ੍ਹਾ ਪਾਣੀ ਆਉਂਦਾ।
ਸਾਡਾ ਵੀ ਏਦਾਂ ਹੀ ਵੀ ਆਪਣੀ ਨਾਲ ਲੱਗੀ ਮੈਂ ਭੈਣ ਚੋਦ ਦਾ।
ਆਹ ਲਾਲ ਲਾਲ ਜਿਹੀਆਂ ਭੈਣ ਚੋਦ।
ਤੁਹਾਨੂੰ ਵੀਡੀਓ ਪਾ ਦੇ ਤੁਹਾਨੂੰ ਸ਼ਾਮ ਨੂੰ, ਦੇਖੀ ਜਾਇਓ।
ਠੀਕ ਆ।
ਆ ਦੇਖ ਤਾਂ ਭੈਣ ਚੋਦ ਕਿੱਦਾਂ ਢਿੱਡ ਲੱਗੀ।
ਅੱਗੇ ਅੱਗੇ ਯਾਰ ਵੀਡੀਓ
ਮਿੱਟੀ ਵਾਲੀ ਆ। ਸਾਰਾ ਇਹ ਫਿਲਟਰ ਬੰਦ ਹੈ ਜੀ ਇਹ।
ਹੈਂ?
ਆਹ ਫਿਲਟਰ ਆ ਝਿਰੀ ਵਾਲਾ ਜਿਹੜਾ, ਆਹ ਫਿਲਟਰ ਨੇ ਇਹ। ਪਾਣੀ ਪੂਣੀ ਵਾਲਾ ਤਾਂ ਹੈ ਹੀ ਨਹੀਂ ਕੋਈ। ਅੱਛਾ। ਬੰਦ ਨੇ ਸਾਰੇ ਇਹ।
ਦੇਖ।
ਭਾਜੀ ਕਹਿੰਦੇ ਦੋ ਪੈਪ ਪਾ ਦਿਓ ਹੋਰ ਥੱਲੇ ਤੋਂ।
ਦੋ ਪਾ ਲਓ, ਦੋ ਹੋਰ ਪਾ ਲਓ। ਅਸੀਂ ਪੈਪ ਪਾਈ ਜਾਂਦੇ ਥੱਲੇ।
ਪਾਣੀ ਵਿੱਚ ਨੂੰ ਸਿੰਬਦਾ ਹੀ ਹੈ, ਉੱਦਾਂ ਥੋੜਾ ਆਉਂਦਾ।
ਨਾ, ਉਧਰ ਨਹੀਂ ਆਉਂਦਾ।
ਮੋਟਰ ਆਪਣੇ ਸੂਟੇ ਨਾਲ ਖਿੱਚਦੀ, ਜਿੰਨਾ ਖਿੱਚਦੀ ਅੰਦਰ ਨੂੰ।
ਚਾਹ ਬਣਦੀ?
ਚਾਹ ਬਣਦੀ।
ਪੇਪੜੇ ਸਾਰੇ ਫਿਲਟਰਾਂ ਮੂਹਰੇ ਹੀ ਹੈ।
ਹਾਂ, ਇਹ ਕਿਤੇ ਮਾੜਾ ਮੋਟਾ ਇਹਦਾ ਉਹ ਬਾਹਲਾ ਜ਼ਿਆਦਾ ਚੜਿਆ ਪਿਆ ਵਿੱਚ ਇਹਦੇ।
ਹੈਲੋ।
ਕਿਤੇ ਕਲਿੱਪ ਲਿਆਉਣੇ ਨੇ ਆਪਾਂ ਨੇ, ਬਣਵਾ ਕੇ ਲਾਉਣੇ ਨੇ ਇਹਦੇ ਜੀ ਪਾਈਪ ਦੇ ਆਲੇ ਦੁਆਲੇ। ਸਰਪੰਚ ਸਾਹਿਬ, ਤੁਹਾਡੇ ਵਾਲੇ ਤੇ ਵੀ ਤੇ ਇਹਨਾਂ ਵਾਲੇ ਤੇ ਵੀ।
ਕਿਆ ਜੀ?
ਲੋਹੇ ਦਾ ਕਲਿੱਪ ਲਾਉਣਾ ਜੀ।
ਫਿਲਟਰ ਆ ਗਿਆ ਜੀ, ਮਾੜਾ ਤਾਂ ਚੱਕੀ ਹਣੀ।
ਨਾ ਨਾ, ਕੋਈ ਨਾ, ਫੈਂਟਰ ਬਸ, ਕੋਈ ਨਾ, ਤੂੰ ਐਂ ਦੱਸ ਦੇ ਕਿੰਨਾ ਹੋ ਗਿਆ।
ਕਿੰਨਾ ਹੋ ਗਿਆ?
74, 174।
ਚਲੋ, ਆਹ ਫੈਂਟਰ ਹੀ ਹੈ।
180।
ਇਹ ਫਿਲਟਰ ਹੈ।
ਹਾਂ, ਇਹ ਤਾਂ ਪੱਕਾ ਗਿਆ ਜੀ।
ਉਹੀ ਆ ਫਿਲਟਰ, ਤੇ 200 ਤੱਕ ਜਾਂਦਾ ਫਿਲਟਰ, ਫਿਰ 200 ਦੇ ਬਾਅਦ ਫਿਰ ਥੋੜਾ ਜਿਹਾ।
ਨਾ ਨਾ ਨਾ, ਪੱਕਾ ਗਿਆ, 80 ਤੱਕ ਹੀ ਪੈ ਤੀ ਇਹ।
ਜਾਂਦਾ ਨੀ।
ਜਾਂਦਾ। ਪੈ ਮੁੱਕ ਲੈਣਾ।
ਫੈਂਟਰ ਮੁੱਕ ਗਿਆ ਜੀ, ਆਹ ਦੂਜਾ ਪਾਸਾ ਪਿਆ ਪਤਾ ਹੀ ਜਮਾ।
200 ਹੋ ਗਿਆ।
ਆ ਫੈਂਟਰ ਕਿੰਨਾ ਹੋ ਗਿਆ, ਦੇਖੀ ਮਾੜਾ ਜਿਹਾ।
210।
ਆ ਫੈਂਟਰ ਹੈ ਜੀ, ਇਹ ਵੀ ਬੰਦ ਹੀ ਹੈ ਸਾਰਾ ਫੈਂਟਰ।
ਇਹ ਕਿਆ ਬਣਿਆ ਵਾ?
ਫੈਂਟਰ 'ਚ ਤਾਂ ਪਾਣੀ ਰੱਬ ਦਾ ਵੀ ਹੈ। ਕਿੰਨਾ ਹੋ ਗਿਆ, ਦੇਖੀ ਮਾੜਾ ਜਿਹਾ।
17 ਹੋ ਗਿਆ, 217।
ਥੋੜੀ ਜਿਹੀ ਫੈਂਟਰ ਹੈ, 7 ਫੁੱਟ ਹੀ ਹੈ। ਚੱਲ ਜਾਣ ਦੇ।
ਬਰਫ ਨਹੀਂ ਜੰਮੀ ਕੋਈ? ਏਦਾਂ ਥੋੜਾ ਜੰਮੇ ਬੰਦਰ ਭੈਣ ਝਰੇ ਖਿੱਚ ਖਿੱਚ ਕੇ ਸੂਟੇ ਨਾਲ।
ਪਾਣੀ ਦਾ ਵੀ ਭਗਤ ਵਾਲੀ ਗੱਲ, ਕਹਿੰਦਾ 100 ਫੁੱਟ ਵਾਲਾ ਦਿੰਦੇ ਤਾਂ ਪਾਣੀ, ਉਹ ਨਹੀਂ ਕਹਿੰਦਾ ਮੁੱਕਦਾ।
250 ਫੁੱਟ ਹੈ ਕਿ 300 ਹੀ ਹੈ?
300 ਦੇ, 300 ਦੇ ਉੱਪਰ ਹੀ ਹੋਣਾ।
375 ਕਿੰਨਾ?
300 ਵੀ ਕਿੰਨਾ?
ਉਹ 300 ਦੇ ਉੱਪਰ ਹੀ ਆ।
310।
ਕਿੰਨੇ ਸਾਲ ਹੋ ਗਏ ਚੱਲਦੇ ਨੂੰ?
13 ਸਾਲ ਹੋ ਗਏ।
13 ਸਾਲ ਹੈ।
ਇਹ ਤਾਂ ਠੋਸ ਮਿੱਟੀ ਹੋਈ ਹੈ, ਮਿੱਟੀ।
ਇਹਨਾਂ ਨੇ ਜਿਹੜਾ ਫਿਲਟਰ ਹੈ ਨਾ, ਬਾਕੀ ਤਾਂ ਹਰੇਕ ਦੀ ਆਉਣੀ ਅਲੱਗ ਅਲੱਗ ਸੋਚ। ਉਹ ਕਹਿੰਦਾ ਵਿੱਚ ਉਹ ਚਾਹੀਦੀ ਬੜੇ ਵੀ
ਬੜਿਆਂ ਦੇ ਨਾਲ ਫਿਰ ਭੈਣ ਚੋ ਜਾਲੀ ਲਪੇਟਣੀ ਪੈਂਦੀ ਬਾਹਰ ਨੂੰ, ਜਾਲੀ ਬੰਦ ਹੋ ਜਾਂਦੀ।
ਉਹਨੇ ਸਾਲੇ ਜਾਲੀ ਵੀ ਲਪੇਟੀ ਵੀ ਉਹਨੇ ਬਖਸ਼ੀਸ਼।
ਉਹ ਬਖਸ਼ੀਸ਼ ਦਾ ਉਹਦਾ ਤੂੰ ਸੱਚ ਮੰਨਦਾ।
ਆਇਆ ਤਾਂ ਸਾਲਾ।
ਹੋ ਨਹੀਂ ਸਕਦਾ, ਮੈਂ ਬਜਰੀ ਨਹੀਂ ਜਾਣੀ ਵਿੱਚ।
ਹਾਂ, ਕਹਿੰਦਾ 50 ਦੇ ਆ ਕੀਤੇ ਮੈਂ।
ਉਹਦਾ 50 ਫਿਲਟਰ, ਉਹ ਪਿੱਛੇ 50 ਦਾ ਫਿਲਟਰ ਪਾਇਆ ਵਾ।
ਉਹ ਵੀ ਮੈਂ ਕਹਿੰਦਾ ਥੋੜਾ ਹੋਰ ਆਰੀ ਨਾਲ ਕਰਾਤਾ ਵਾ।
ਚੱਲ।
ਲਾ ਲਾ ਜਾਂ ਤਾਂ ਲਾ ਲਾ। 400 ਲਾ ਲਾ ਯਾਰ।
ਇੰਨਾ ਨਹੀਂ ਜਾਣੀ ਹੈਗੀ।
75 75 ਹੋਣਾ, 70 75।
ਬਸ ਉਹ ਖੜਾ ਲਾ।
ਬਸ ਫਿਰ।
ਮੈਂ ਹੋ ਜਾਣਾ ਹੋਣਾ।
ਚੱਲ, ਹੌਲੀ ਹੌਲੀ ਚੱਲ।
ਤੁਹਾਡੇ ਵਾਲਾ ਫਿਰ ਠੀਕ ਹੈ। ਹਾਂ।
ਇਹਨਾਂ ਡੂੰਘਾ ਕਾਹਦੇ ਵਾਸਤੇ ਕਰੇ? ਥੱਲੇ ਉਹ ਤਾਂ ਹੈ ਨਹੀਂ ਜੀ, ਕਾ ਗਿਆ ਤੀ ਰੇਤਾ ਥੱਲੇ?
ਹੈਂ?
ਰੇਤਾ ਹੈਗਾ ਜੀ ਥੱਲੇ?
ਰੇਤਾ ਆਇਆ ਤਾਂ ਹੈਗਾ, ਤਾਂ ਹੀ ਰੁਕਿਆ ਤਾਂ ਉੱਥੇ ਰੇਤੇ ਉਰੇ। ਇਹ 300, 325 ਪਰ ਖੜਾ ਕਰਿਆ ਦਾ, ਜਾਨੂੰ ਬਜਰੀ ਨਾ ਮਿਲੀ, ਉਹ ਬੰਦ ਨਾ ਹੋਣ ਕਰਨਾ ਹੋਇਆ, ਉਹਨੂੰ ਠੋਕਤਾ ਫਿਰ ਬਜਰੀ ਮਿਲੇ ਨਾ ਕਿਸੇ ਪਾਸੇ ਵੀ।
ਅੱਛਾ, ਬਜਰੀ ਦਾ ਬਹੁਤ।
ਜਾਂ ਭਾਰਤ ਤੇ ਲਿਆਏ ਦੇ ਫਿਰ।
ਭਰਤਗੜ੍ਹ ਤੇ ਲਿਆਏ, ਕਿੱਧਰ ਤੇ ਲਿਆਏ ਤੇ?
ਕੁੱਕੜ ਕੈਂਟ ਤੇ ਲਿਆਏ।
ਗੜ੍ਹ ਸ਼ੰਕਰ ਵੱਲ ਤੇ ਕਿਤੇ ਤੇ।
ਦੋ ਟਿੱਪਰ ਦਾ।
ਬੇਅੰਤ ਦਾ ਫੋਨ ਹੈ ਜੀ।
ਫਿਲਟਰ ਵੀ ਥੋੜੀ ਪਾਇਆ ਹੋਇਆ।
ਹੈਂ?
ਥੱਲੇ ਪਾਇਆ ਹੋਇਆ ਫਿਲਟਰ ਜੀ?
ਬਈ ਹੁਣ ਆਏਗਾ, ਹੁਣ ਯਾਦ ਹੀ ਹੈ ਨਹੀਂ, ਨਾ ਲਿਖਿਆ ਤਾਂ ਸਾਲਾ ਯਾਦ ਹੁਣ ਤਾਂ।
ਚਲੋ, ਕੀ ਕਰਨਾ? ਉਹ ਹੈ ਨਿਸ਼ਾਨ। ਕਰ ਲੈ ਤਾਂ ਬੰਦਾ ਬੰਦਾ ਸਾਫ਼ ਕਰ ਲੈ ਕੋਈ, ਉਹਦੇ ਬਾਅਦ 4 ਵਜੇ।
ਉੱਪਰ ਸਾਹ ਸੂਹ ਸੁੱਟ ਦਵਾਂਗੇ, ਸਪਰੇਅ ਕਰ ਦੇਵਾਂਗੇ ਦੋ ਚਾਰ ਢੋਲੀਆਂ।
ਅੱਗੇ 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 ਕਾਲੀ ਜਿਹੀ ਟੇਪ ਹੋਣੀ।
ਉਹ ਲੱਗ
ਹੋਰ।
ਹੋਰ ਆ ਜਾਣੀ। ਬੇਅੰਤ ਦਾ ਫੋਨ ਆਇਆ ਯਾਰ।
ਪੁੱਛ ਲੱਗ ਜਾਂਦਾ।
ਉਹ ਪੁੱਛ ਲਾ, ਫੜ ਲਾ।
350 ਹੋ ਗਿਆ।
350।
ਹਾਂ, 300।
ਹੌਲੀ। ਉੱਪਰ ਕਰੀ ਮਾੜਾ ਜਿਹਾ। ਉਹ ਰੋਕ, ਕਿੰਨਾ ਹੋ ਗਿਆ ਉਰੇ?
336 ਹੋ ਗਿਆ।
337। ਪਾਈਪ ਟੁੱਟਿਆ ਹੋਇਆ ਤੁਹਾਡਾ ਜੀ ਇਹ।
ਹਾਂਜੀ।
336 ਫੁੱਟ ਦਾ ਪਾਈਪ ਟੁੱਟਿਆ ਹੋਇਆ ਹੈਗਾ ਇਹ।
ਫੇਰ?
ਹੌਲੀ ਹੌਲੀ ਥੱਲੇ ਕਰ, ਜਮਾ ਹੌਲੀ ਹੌਲੀ ਚੱਲੀ। ਆਹ ਤੀ ਗਈ ਇੱਕ ਸਾਈਡ ਤੇ, ਆਹ ਤੀ ਗਈ ਆ, ਦੇਖੋ ਗੌਰ ਨਾਲ, ਦੀਂਹਦਾ ਤੁਹਾਨੂੰ?
ਹਾਂ, ਉਹ ਲਕੀਰ ਜੀ।
ਲਕੀਰ ਜੀ, ਪਾਈਪ ਟੁੱਟ ਕੇ ਅੰਦਰ ਆਇਆ ਹੋਇਆ ਜੀ, ਜਿਹੜਾ ਕੱਟ ਦੀਂਹਦਾ ਹੈਗਾ। ਹੌਲੀ ਚੱਲ, ਹੌਲੀ। ਇਹ ਪਾਈਪ ਟੁੱਟ ਕੇ ਅੰਦਰ ਆਇਆ ਹੋਇਆ। ਦੇਖੋ ਜੀ, ਇੱਧਰ ਮਿੱਟੀ ਲੱਗ ਰਹੀ ਆ, ਦੇਖੋ ਨਾਲ ਇਹਦੇ।
ਹਾਂ।
ਐਂ ਹੁੰਦਾ ਜਦੋਂ ਅਸੀਂ ਕੰਮ ਕਰਦੇ ਹਾਂ, ਅਗਲਾ ਕੋਈ ਪਾਈਪ ਥੱਲੋਂ ਟੁੱਟ ਜਾਵੇ, ਅਗਲਾ ਕਹਿੰਦਾ ਵੀ ਤੁਸੀਂ ਉਹ ਕਰਤਾ। ਹੌਲੀ ਚੱਲ, ਆਹ ਉਰੇ ਤੱਕ ਹੈ ਜੀ ਇਹ। ਉੱਪਰ ਕਰੀ ਮਾੜਾ ਜਿਹਾ, ਆਹ ਦੇਖੋ, ਆਹ ਪਾਈਪ ਪੱਟਿਆ ਪਿਆ ਥੱਲੇ।
20 ਫੁੱਟ ਟੁੱਟ ਗਿਆ।
ਥੱਲੇ ਕਰੀ ਮਾੜਾ ਜਿਹਾ। ਆਹ ਦੇਖੋ ਜੀ, ਆਹ ਦੇਖੋ, ਇਹਦੇ ਬਿਰਲਾ ਦੇਖੋ। ਲੱਗਦਾ ਹੀ ਕਲੀਅਰ ਹੈ ਨਾ? ਪਰ ਪਾਣੀ ਆਉਂਦਾ ਇਹਦੇ ਵਿੱਚ ਦੀ।
ਉਹ ਵੀ ਪਾਣੀ ਆਉਂਦਾ ਫਿਰ।
ਪਾਣੀ ਆਉਂਦਾ ਇਹਦੇ ਵਿੱਚ ਦੀ।
ਇਹ ਤਾਂ ਫਿਲਟਰ ਵੀ ਹੈ ਨਹੀਂ ਤਾਂ ਉਹ ਫਿਲਟਰ।
ਕਿੰਨਾ ਹੋ ਗਿਆ ਬਾਈ?
340।
ਫਿਲਟਰ ਹੀ ਲੱਗ ਗਿਆ।
340, 6 ਫੁੱਟ ਪੱਟ ਹੈ ਜੀ ਇਹ। ਚੱਲ ਜਾਣ ਦੇ ਬਾਈ ਥੱਲੇ।
ਇਹ ਪੈਚ ਪੁੱਚ ਲੱਗੂਗਾ?
ਨਾ ਨਾ, ਪੈਚ ਕਾਹਦੇ ਵਾਸਤੇ ਲਾਉਣਾ, ਆਪਾਂ ਤਾਂ ਪਾਣੀ ਦੀ ਲੋੜ ਆ ਆਪਾਂ ਨੂੰ। ਜਿਹੜਾ ਹੁੰਦਾ ਉਹ ਵੀ ਹਟਾ ਦਾਂਗੇ ਆਪਾਂ। ਆ ਫੈਂਟਰ ਆ ਗਿਆ ਥੱਲੇ, ਕਿੰਨਾ ਹੋ ਗਿਆ ਦੇਖੀ।
ਫਿਲਟਰ ਦੇ ਲੱਗ ਦਾ।
ਉੱਪਰ ਕਰੀ ਮਾੜਾ ਜਿਹਾ।
45 ਹੋ ਗਿਆ ਇਹ।
ਉੱਪਰ ਕਰ ਮਾੜਾ ਜਿਹਾ।
ਚਲ ਛੱਡ ਗਿਆ।
40 ਤੋਂ ਸਟਾਰਟ ਹੋ ਗਿਆ। ਚੱਲ।
ਝਰੀਏ ਬਰੀਕ ਆ ਸਾਲੀ ਯਾਰ।
ਰੋਕ, ਕਿੰਨਾ ਹੋ ਗਿਆ?
47।
ਹੈਂ?
347।
7 ਫੁੱਟ ਦਾ ਹੀ ਹੋਈ।
347। ਕਿੰਨਾ ਵਾ ਪਾਇਆ ਤੀ?
ਹੈਂ?
ਬਸ।
ਐਂਡ।
ਨਾ ਨਾ, ਉੱਪਰੋਂ ਖਿੱਚਦਾ।
ਕੱਢ ਲਓ।
ਐਂਡ ਦਾ ਉੱਥੇ।
ਕਿੰਨਾ ਪਿਆ ਤੀ ਜੀ, ਤੁਹਾਨੂੰ ਪਤਾ ਹੋਊਗਾ ਪਾਈਪ ਇਹ?
75 75 ਦੱਸਦਾ ਤਾ ਉਹ ਤਾਂ।
ਉਹਦੇ ਫੁੱਟਾਂ ਦਾ ਵੀ ਥੋੜਾ ਫਰਕ ਹੈ।
75 ਦੱਸਦਾ
ਹੈਂ?
ਇਹ ਆ ਪੈਪਾਂ ਦਾ ਹੀ ਫਰਕ ਹੁੰਦਾ ਨਾ, ਇਹ 20 ਫੁੱਟ ਨਹੀਂ ਨਾ ਪੂਰਾ ਹੁੰਦਾ, ਅੱਧਾ ਤਾਂ ਵਿੱਚ ਚੜ੍ਹ ਜਾਂਦਾ, ਉੱਥੋਂ ਗਿਣ ਪੂਰਾ ਲੈਂਦੇ ਆ।
ਚਲੋ ਕੋਈ ਨਾ, ਦੇਖਦੇ ਆਪਾਂ ਇਹਨੂੰ ਬੋਰ ਨੂੰ ਵਿਹਲਾ ਕਰਕੇ ਦੇਖਾਂਗੇ ਕਿੰਨਾ ਕੁ ਵਿਹਲਾ ਹੁੰਦਾ। ਜੇ ਤਾਂ ਜ਼ਿਆਦਾ ਬਾਈ ਤਾਂ ਫਿਰ ਬੋਰ ਵੀ ਨਹੀਂ ਟੁੱਟਣਾ, ਫਿਰ ਦੇਖਾਂਗੇ ਆਪਾਂ ਉਸ ਹਿਸਾਬ ਨਾਲ ਕੀ ਕਰਨਾ ਬੋਰ ਦਾ। ਪਾਣੀ ਤਕਰੀਬਨ ਮਿਲਦਾ ਉੱਥੋਂ ਉਹਨੂੰ ਓਨਾ ਕੁ। ਕਿੰਨਾ ਕੁ ਪਾਣੀ ਆਉਣਾ ਇਹਦੇ ਬੋਰ ਦਾ?
2 ਇੰਚ ਹੀ ਸਮਝੋ।
2 ਇੰਚ।
ਪ੍ਰੈਸ਼ਰ।
ਠੀਕ ਹੈ। ਪੋਲਾ ਜਿਹਾ ਪਾਣੀ 2.5 ਇੰਚੀ।
ਪੋਲਾ ਆ, ਪੋਲਾ 2.5 ਇੰਚ।
ਕੋਈ ਗੱਲ ਨਹੀਂ, ਲਾਉਣਾ ਜੀ ਮਸ਼ੀਨ, ਦੇਖਦੇ ਹਾਂ ਫਿਰ ਆਪਾਂ ਥੱਲੋਂ ਵਿਹਲਾ ਕਰਕੇ।
ਫਿਲਟਰ, ਟੋਟਲ ਫਿਲਟਰ ਕਿੰਨਾ ਹੋ ਗਿਆ?
ਟੋਟਲ ਫਿਲਟਰ ਤਾਂ ਇਹਦੇ ਵਿੱਚ ਘੱਟ ਹੀ ਤੇ 70 ਤੋਂ 80, 10 ਫੁੱਟ ਦਾ ਇਹ ਆ ਗਿਆ ਫਿਲਟਰ ਆਪਣੇ ਲਵੇ ਤੇ 7 ਫੁੱਟ ਇਹ ਆ ਗਿਆ।
ਕਰ ਲੈ ਇਕੱਠੀ।
ਤੇ 336 ਤੇ ਇਹਦਾ ਟੁੱਟਿਆ ਹੋਇਆ ਆ ਗਿਆ ਜਿਹੜਾ, ਉਹ 4 ਕੁ ਫੁੱਟ ਪਾਈਪ ਦੇ ਚ ਟੁੱਟੇ ਹੋਏ ਚ ਹੁੰਦਾ ਪਾਈਪ।
ਆ ਚੜ ਗਈ।
ਤੇ 340 ਤੋਂ 47 ਤੱਕ 7 ਇਹ ਆ ਗਏ, 7 ਦੂਣੇ 14, 14 ਤੇ 10 24 ਫੁੱਟ ਇਹਦੇ ਵਿੱਚ ਟੋਟਲ ਫਿਲਟਰ ਹੈ ਜੀ।
7 ਫੁੱਟ 24।
ਤਾਰ ਤਾਂ ਫਿਰ ਪਿੱਛੇ ਹੀ ਅੜਦੀ ਹੈ ਯਾਰ।
ਕਿੰਨਾ? 24 ਫੁੱਟ?
ਡੇਢ ਲਾ ਸਾਰੀ ਜੇ ਕੋਈ ਉਹ।
ਕੁਛ ਨਹੀਂ ਅੜਦਾ ਹੈਗਾ।
ਫਿਲਟਰ ਪੈਣਾ ਉੱਥੇ ਦਾ ਜਿੱਥੇ ਜਿੰਨਾ
ਕੁਛ ਨਹੀਂ ਅੜਦਾ, ਕੁਛ ਨਹੀਂ ਅੜਦਾ। ਤੁਸੀਂ ਮਾੜਾ ਜ਼ੋਰ ਤਾਂ ਲਾ ਲਾ।
ਲਓ ਜੀ, ਫਾਈਨਲੀ ਆਪਣਾ ਕੈਮਰਾ ਵੱਜ ਚੁੱਕਿਆ ਹੈਗਾ ਤੇ ਆਪਾਂ ਹੁਣ ਆਪਣਾ ਕੈਮਰਾ ਬਾਹਰ ਕੱਢ ਰਹੇ ਹਾਂਗੇ।
ਉਹਦਾ ਫਾਇਦਾ ਹੀ ਪਰ ਨੁਕਸਾਨ ਨਹੀਂ। ਉਹਦਾ ਆਪਦੇ ਆਪ ਨੂੰ ਪਾਣੀ ਮਿਲਦਾ ਨਹੀਂ, ਜਦੋਂ ਪਾਣੀ ਮਿਲਿਆ। ਜੇ ਉਹ ਨਾ ਮਿਲਦਾ, ਜਦੋਂ ਪਾਣੀ ਮਿਲਦਾ, ਫਿਰ 1.5 ਇੰਚ ਪਾਣੀ ਹੋਣਾ ਚਾਹੀਦਾ।
ਇਹਦਾ ਵੀ ਸਾਡੇ ਵਾਲੇ ਹਾਲ ਹੈ ਅੰਦਰ।
ਇੰਨੇ ਮੋਟੇ।
ਰੁਕ ਬਈ। ਚੱਲ ਚੱਲ।
ਲਓ ਜੀ, ਫਾਈਨਲੀ ਆਪਣਾ ਕੈਮਰਾ ਬਾਹਰ ਆ ਚੁੱਕਿਆ ਹੈਗਾ ਤੇ ਹੁਣ ਆਪਾਂ ਮਿਸਤਰੀ ਨਾਲ ਗੱਲ ਕਰਦੇ ਹਾਂ ਵੀ ਇਸ ਬੋਰ ਦੇ ਵਿੱਚ ਕੀ ਪ੍ਰੋਬਲਮ ਆਈ ਆ। ਮਿਸਤਰੀ ਨਾਲ ਗੱਲ ਕਰਦੇ ਹਾਂ ਵੀ ਇਹਦੇ ਵਿੱਚ ਕੀ ਪ੍ਰੋਬਲਮ ਆਈ ਆ। ਸੋ ਆਜੋ ਜੀ, ਤੁਹਾਡੀ ਮਿਸਤਰੀ ਨਾਲ ਗੱਲ ਕਰਾਉਣੇ ਆ। ਲਓ ਜੀ, ਸਟਾਰਟ ਹੈ ਜੀ।
ਹਾਂ, ਸਤਿ ਸ੍ਰੀ ਅਕਾਲ ਜੀ। ਅਸੀਂ ਇਹ ਬੋਰ ਚੈੱਕ ਕਰ ਲਿਆ ਜੀ ਆਪਾਂ ਨੇ।
ਹਾਂਜੀ।
ਤੇ ਬੋਰ ਚੈੱਕ ਕਰਨ ਤੋਂ ਬਾਅਦ ਇਹ ਜੇ ਮੰਨ ਲਓ ਫੈਂਟਰ ਚੋਕ ਨੇ ਤਕਰੀਬਨ, ਤੇ ਬਾਕੀ ਇਹ ਤਾਂ 350 ਫੁੱਟ, ਕਿੰਨਾ ਦੀ 350 ਦੀ ਰੋਕੀ ਮਾੜੀ ਵੀਡੀਓ ਕੋਲ।
347।
347 ਫੁੱਟ ਬੋਰ ਵਿਹਲਾ ਤੀ, ਆਪਾਂ ਨੂੰ ਇਹਨੂੰ ਵਿਹਲਾ ਕਰਕੇ ਦੇ ਦਾਂ। ਵਿਹਲਾ ਕਰਨ ਤੋਂ ਬਾਅਦ ਡੱਬੀ ਤੋੜਨ ਤੋਂ ਬਾਅਦ ਇਹਦੀ ਵੀ ਕੈਵਿਟੀ ਬਣਾਵਾਂਗੇ ਆਪਾਂ। ਕੈਵਿਟੀ ਬਣਨ ਤੋਂ ਬਾਅਦ ਇਹਦਾ ਪਾਣੀ ਵੱਧ ਜੂਗਾ ਤੇ ਆਪਾਂ ਕੱਲ੍ਹ ਨੂੰ ਗੱਲ ਹੋ ਗਈ ਹੈ ਬਾਈਆਂ ਨਾਲ, ਕੱਲ੍ਹ ਨੂੰ ਕੰਮ ਸਟਾਰਟ ਕਰਾਂਗੇ। ਕੋਈ ਹੋਰ ਕੋਈ ਕਿਸੇ ਕਿਸਮ ਦਾ ਕੰਮ ਕਰਾਉਣਾ ਹੋਵੇ ਤਾਂ ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਹੈਗਾ ਨਮੋਲ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ ਹੈ ਤੇ ਮੋਬਾਈਲ ਨੰਬਰ ਹੈਗਾ 9781754490। ਕੰਮ ਲਈ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਧੰਨਵਾਦ ਜੀ।
ਠੀਕ ਹੈ।